ਹੌਲੀ ਹੌਲੀ ਪਰਿਵਾਰਾਂ ਦਾ ਮੋੜਾ ਪੈ ਰਿਹਾ ਵਾ। ਇਹ ਬੰਨ੍ਹ ਨੂੰ ਤੋੜੋ, ਪਰਿਵਾਰਾਂ 'ਚ ਬਹਿ ਕੇ ਵਿਚਾਰ ਕਰੋ। ਐਦਾਂ ਵੀ ਐਦਾਂ ਵੀ ਘਰਾਂ 'ਚ ਲਾਵਾਂ ਹੋ ਸਕਦੀਆਂ ਨੇ। ਐਦਾਂ ਅਸੀਂ ਮੈਂ ਮੈਂ ਆਪਦੀ ਗੱਲ ਦੱਸਦਾ, ਅਸੀਂ ਤਿੰਨ ਆਨੰਦ ਕਾਰਜ ਕੀਤੇ ਆਪਣੇ ਪਰਿਵਾਰ ਦੇ ਵਿਹੜੇ ਵਿੱਚ। ਇਸ ਟਾਈਮ ਦੀ ਗੱਲ ਦੱਸ ਰਿਹਾ, ਦੋ ਭਣੇਵੀਆਂ ਦਾ, ਇੱਕ ਭਤੀਜੀ ਦਾ। ਆ ਭਤੀਜੀ ਦਾ ਪਿਛਲੇ ਸਾਲ ਕੀਤਾ ਬਾਰਾਂ ਫਰਵਰੀ ਨੂੰ। ਕਿਸੇ ਪੈਲਸ ਵਿੱਚ ਨਹੀਂ, ਘਰਾਂ 'ਚ ਆਦਤ ਪਾਓ ਲੋਕਾਂ ਨੂੰ, ਲੋਕਾਂ ਦਾ ਕੜ ਤੋੜੋ, ਨਾ ਉਜੜੀਏ ਅਸੀਂ। ਅਸੀਂ ਆਪ ਕਰਜ਼ੇ ਚੁੱਕ ਚੁੱਕ ਕੇ ਮੁੜ ਕੇ ਫਾਹ ਲੈ ਲੈ ਕੇ ਅਸੀਂ ਕਿਉਂ ਮਰਦੇ ਹਾਂ? ਕਿਉਂਕਿ ਅਸੀਂ ਦੂਜਿਆਂ ਵੱਲ ਵੇਖ ਕੇ ਕਰ ਰਹੇ ਹਾਂ। ਮੈਂ ਕਿਸ ਦੂਜਿਆਂ ਨੂੰ ਕਹਿਣ ਦਾ ਹੱਕ ਤਾਂ ਰੱਖਦਾ ਜੇ ਪਹਿਲਾਂ ਸ਼ੁਰੂਆਤ ਮੈਂ ਆਪਣੇ ਘਰ ਤੋਂ ਕਰਦਾ। ਅਜੇ ਮੈਂ ਅਜੇ ਸਾਲ ਨਹੀਂ ਹੋਇਆ। ਮੈਂ ਮੈਂ ਦੱਸਣਾ ਚਾਹੁੰਦਾ ਅਸੀਂ ਕਰ ਸਕਦੇ ਹਾਂ। ਅਸੀਂ ਕੀ ਕਰਦੇ ਹਾਂ? ਮੈਨੂੰ ਲੋਕ ਕੀ ਕਹਿਣਗੇ? ਸਾਡਾ ਸਵਾਲ ਇਹੋ ਹੁੰਦਾ ਜੀ, ਮੈਨੂੰ ਲੋਕ ਕੀ ਕਹਿਣਗੇ? ਮੈਨੂੰ ਅੱਜ ਵੀ ਯਾਦ ਹੈ ਦੋ ਹਜ਼ਾਰ ਬਾਰਾਂ ਦੀ ਕੈਨੇਡਾ ਸੀ ਉਹ ਲੜਕੀ ਵਿਨੀਪੈਗ, ਉਹਦਾ ਆਨੰਦ ਕਾਰਜ ਹੋਇਆ ਇੱਥੇ ਫਗਵਾੜੇ ਦੇ ਲਾਗੇ। ਸਿੱਧੀ ਗੁਰਦੁਆਰੇ ਬਰਾਤ ਆਈ, ਉਹਨਾਂ ਨੇ ਪੰਗਤਾਂ 'ਚ ਬਹਿ ਕੇ ਪ੍ਰਸ਼ਾਦਾ ਛਕਿਆ, ਉੱਥੋਂ ਜਲ ਪਾਣੀ ਛਕ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਜਿਨ੍ਹਾਂ ਨੇ ਕਰਨਾ ਹੈ, ਅਸੀਂ ਇਹ ਲਹਿਰ ਖੜੀ ਕਰੀਏ, ਚੰਗੇ ਕੰਮ ਕਰਨ ਦੀ ਆਦਤ ਪਾਈਏ, ਨਾਲੇ ਤੁਹਾਡਾ ਪੈਸਾ ਬਚਣਾ ਹੈ, ਨਾਲੇ ਜਗਤ ਦੀ ਸ਼ੋਭਾ ਹੋਣੀ ਹੈ। ਪਰ ਸਾਡਾ ਤੇ ਸਮਾਜ ਇੱਥੇ ਆਣ ਕੇ ਖਲੋ ਗਿਆ ਨਾ, ਮੈਂ ਤੇ ਵੱਡੇ ਪੈਲਸ ਵਿੱਚ ਕਰਨਾ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਹੋਣਗੀਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਹੋਣਗੇ, ਤਾਂ ਕਿ ਲੋਕ ਜਾਣ ਲੱਗਿਆਂ ਜੈ ਜੈਕਾਰ ਕਰਕੇ ਜਾਣ। ਪਰ ਤੁਸੀਂ ਕੋਈ ਐਸਾ ਆਨੰਦ ਕਾਰਜ ਵੇਖੇ ਜਿੱਥੇ ਸਾਰੇ ਖੁਸ਼ ਹੋ ਕੇ ਜਾਂਦੇ ਹੋਣ? ਕਿਉਂ ਸਾਧ ਸੰਗਤ ਜੀ? ਜਾਣ ਲੱਗਿਆ ਕੋਈ ਨਾ ਕੋਈ ਨੁਕਸ ਫਿਰ ਵੀ ਜਿੰਨਾ ਕੱਢਣਾ ਉਹਨਾਂ ਤੁਹਾਡੇ 'ਚ ਕੱਢ ਜਾਣਾ ਵੀ ਇਹਨਾਂ ਦੇ ਪਨੀਰ ਦੇ ਪਕੌੜੇ ਕੱਚੇ ਸੀ ਜਾਂ ਸਾਡੇ ਵੇਲੇ ਮੁੱਕ ਗਏ ਸੀ, ਕਹਿ ਜਾਂਦੇ ਆ ਨਾ ਜੀ। ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ ਨਾ, ਅਸੀਂ ਕਹਿ ਦਈਏ ਜੀ ਪੈਂਤੀ ਸੌ ਪਰ ਪਲੇਟ। ਸਾਡੇ ਉੱਥੇ ਲੁਧਿਆਣੇ ਨਾ ਇਦਾਂ ਦੇ ਫਾਹ ਲੈਣ ਵਾਲੇ ਵੀ ਹੈਗੇ ਜਿਹੜੇ ਕਹਿੰਦੇ ਜੀ ਆਪਾਂ ਤੇ ਨਾ ਉਸ ਪੈਲਸ ਵਿੱਚ ਕੀਤਾ ਜਿੱਥੇ ਪੈਂਤੀ ਸੌ ਦੀ ਇੱਕ ਪਲੇਟ ਹੈ, ਯਾਨੀ ਕਿ ਤੁਸੀਂ ਪਲੇਟ ਚੱਕ ਲਈ, ਪੈਂਤੀ ਸੌ ਗਿਆ। ਇੱਕ ਬੰਦਾ ਰੱਖਿਆ ਉਹਨਾਂ ਗਿਣਤੀ ਵਾਲਾ ਉੱਥੇ, ਇੱਕੀ ਸੌ ਦੀ ਪਲੇਟ, ਪੈਂਤੀ ਪੈਂਤੀ ਸੌ ਦਾ ਕੋਈ ਬੰਦਾ ਨਹੀਂ ਖਾ ਸਕਦਾ। ਤੁਸੀਂ ਕੀ ਖਾ ਲੋਗੇ ਪੈਂਤੀ ਸੌ ਦਾ? ਪਰ ਅਗਲਿਆਂ ਦਾ ਕੰਮ ਹੈ। ਅਸੀਂ ਆਪ ਉਜੜ ਰਹੇ ਹਾਂ। ਅਸੀਂ ਰਿਕਸ਼ੇ ਵਾਲੇ ਨਾਲ ਦਸ ਰੁਪਏ ਦੇਣੇ ਹੋਣ ਤੇ ਕਿੰਨੀ ਬਹਿਸ ਕਰਦੇ ਹਾਂ, ਸਬਜ਼ੀ ਵਾਲੇ ਨਾਲ ਕਿੰਨੀ ਬਹਿਸ ਕਰਦੇ ਹਾਂ। ਅਸੀਂ ਉਜਾੜਾ ਆਪਣੇ ਆਪ ਹੀ ਧਰ ਲਿਆ। ਸਾਡੇ ਧੀਆਂ ਪੁੱਤ ਵਿਦੇਸ਼ਾਂ 'ਚ ਕਿੰਨੀ ਕਮਾਈ ਕਰਦੇ, ਕਿੱਦਾਂ ਇੱਕ ਇੱਕ ਲੱਤ ਤੇ ਖਲੋ ਕੇ, ਬਾਹਰਲੀ ਸਾਰੀ ਜੌਬ ਖਲੋ ਕੇ ਹੈ। ਪੁੱਛ ਲਓ ਆਪਣੇ ਬੱਚਿਆਂ ਨੂੰ, ਉੱਥੇ ਚੇਅਰ ਤੇ ਬਹੁਤ ਘੱਟ ਮਿਲਦੀ, ਕਿਤੇ ਕੋਈ ਟਾਵਾਂ ਕੰਮ ਹੀ ਹੈ। ਉੱਥੇ ਕਿਸੇ ਸਟੋਰ ਤੇ ਜਾਣਾ, ਕੁਰਸੀ ਹੈ ਨਹੀਂ, ਖਲੋ ਕੇ ਅੱਠ ਅੱਠ ਘੰਟੇ ਸਾਡੀਆਂ ਬੀਬੀਆਂ ਵੀ ਖਲੋ ਕੇ ਕੰਮ ਕਰਦੀਆਂ। ਅਸੀਂ ਇੰਨੀ ਯਾਰ ਮਿਹਨਤ ਕਰਦੇ ਹਾਂ, ਜਦੋਂ ਉਜਾੜੇ ਦੀ ਗੱਲ ਆਉਂਦੀ ਅਸੀਂ ਗਾਉਣ ਵਾਲੀਆਂ ਤੇ ਲੱਚਰ ਗਾਇਕੀ ਤੇ ਪਤਾ ਨਹੀਂ ਜਾ ਕੇ ਪੈਲਸਾਂ 'ਚ ਨਸ਼ਾ ਰੋੜਦੇ ਹਾਂ ਅਸੀਂ। ਉਦੋਂ ਉਦੋਂ ਸਾਡੀ ਸਿੱਖੀ ਕਿੱਥੇ ਜਾਂਦੀ ਸਾਡੀ? ਉਦੋਂ ਅਸੀਂ ਗੁਰਮਤਿ ਦੇ, ਜੇ ਸਾਨੂੰ ਕੋਈ ਗ੍ਰੰਥੀ ਪ੍ਰਚਾਰਕ ਸਾਨੂੰ ਕੋਈ ਸਮਝਾਉਣ ਦੀ ਕੋਸ਼ਿਸ਼ ਕਰਦਾ, ਅਸੀਂ ਗੁੱਸਾ ਕਰਦੇ ਹਾਂ। ਉਦੋਂ ਅਸੀਂ ਗੁੱਸਾ ਕਰਦੇ ਵੀ ਸਾਨੂੰ ਤੁਸੀਂ ਰੋਕਦੇ ਕਿਉਂ ਜੀ? ਬੱਚਿਆਂ ਨੂੰ ਤਾਂ ਤੁਸੀਂ ਜਿੱਦਾਂ ਜਿੱਦਾਂ ਲਾਓਗੇ ਨਾ, ਉਦਾਂ ਉਹਨਾਂ ਬੱਚਿਆਂ ਨੇ ਲੱਗ ਜਾਣਾ। ਜਿੱਦਾਂ ਤੁਸੀਂ ਉਹਨਾਂ ਨੂੰ ਸਮਝਾਓਗੇ ਉਸ ਬੰਨੇ ਤੁਰ ਜਾਣਾ। ਅਸੀਂ ਤਾਂ ਐਡੇ ਭਾਗਾਂ ਵਾਲੇ ਆ, ਸਾਨੂੰ ਇੰਨਾ ਮਹਾਨ ਸਤਿਗੁਰੂ ਪ੍ਰਾਪਤ ਹੋਇਆ। ਸਵੇਰੇ ਉੱਠ ਕੇ ਆਪਣੇ ਘਰ ਦੇ ਵਿੱਚ ਦਿਨ ਦੀ ਸ਼ੁਰੂਆਤ ਸਤਿਗੁਰੂ ਦੀ ਬਾਣੀ ਤੋਂ ਕਰੋ।
ਪਹਿਲਾਂ ਤਾਂ ਸਵੇਰੇ ਉੱਠ ਕੇ ਕਰੋ, ਹੇ ਸੱਚਿਆ ਪਾਤਸ਼ਾਹ ਤੁਹਾਡਾ ਧੰਨਵਾਦ, ਮੈਨੂੰ ਇੱਕ ਦਿਨ ਤੁਸੀਂ ਜ਼ਿੰਦਗੀ ਜਿਉਣ ਲਈ ਹੋਰ ਦਿੱਤਾ ਹੈ। ਮੇਰੇ ਕੋਲੋਂ ਹੁਣ ਰਾਤ ਸੌਣ ਤੱਕ ਕੋਈ ਇਦਾਂ ਦਾ ਗਲਤ ਕੰਮ ਨਾ ਕਰਾਇਓ ਜਿਹਦੇ ਨਾਲ ਮੈਨੂੰ ਸਿਰ ਨੀਵਾਂ ਕਰਨਾ ਪਵੇ। ਮੇਰੇ ਕੋਲੋਂ ਕੋਈ ਚੰਗਾ ਕੰਮ ਕਰਾਇਓ, ਮੈਂ ਕਿਸੇ ਦਾ ਭਲਾ ਕਰ ਸਕਾਂ, ਮੈਂ ਕਿਸੇ ਦਾ ਕੋਈ ਕੰਮ ਸਵਾਰ ਸਕਾਂ। ਸਾਡੀ ਇਹ ਅਰਦਾਸ ਹੋਣੀ ਚਾਹੀਦੀ ਹੈ, ਅਸੀਂ ਕਿਸੇ ਦੇ ਕੰਮ ਆ ਸਕੀਏ। ਇਹ ਗੱਲਾਂ ਸਾਨੂੰ ਸਤਿਗੁਰ ਨੇ ਬਾਣੀ ਵਿੱਚ ਸਿਖਾਈਆਂ ਨੇ। ਅਸੀਂ ਰੋਜ਼ ਅਰਦਾਸ ਵਿੱਚ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ। ਕਿੱਡੀ ਵਿਲੱਖਣ ਕੌਮ ਹੈ ਜੀ। ਅਸੀਂ ਅਰਦਾਸ ਵਿੱਚ ਸਾਰਿਆਂ ਦਾ ਭਲਾ ਮੰਗਦੇ ਹਾਂ, ਤੇ ਜੇ ਉਹ ਭਲਾ ਕਰਨ ਵੀ ਲੱਗ ਪਈਏ ਤੇ ਕਿੰਨਾ ਸਾਡਾ ਜੀਵਨ ਖੂਬਸੂਰਤ ਬਣੇ ਜੀ, ਕਿੰਨਾ ਵਧੀਆ ਬਣੇ। ਸਾਡੇ ਘਰ ਪੁੱਤਰ ਦੀ ਦਾਤ ਹੈ, ਸਾਨੂੰ ਧੀ ਮਿਲੀ ਹੈ, ਸਾਨੂੰ ਜੋ ਵੀ ਸਾਨੂੰ ਮਾਲਕ ਨੇ ਦਿੱਤਾ, ਅਸੀਂ ਉਹਦਾ ਸ਼ੁਕਰਾਨਾ ਕਰੀਏ। ਸੱਚਾ ਪਾਤਸ਼ਾਹ ਤੁਹਾਡਾ ਧੰਨਵਾਦ, ਤੁਹਾਡੀਆਂ ਮਿਹਰਾਂ। ਆਪਾਂ ਆਪਣੇ ਬੱਚਿਆਂ ਦੇ ਦਿਨ ਮਨਾਉਂਦੇ ਹਾਂ। ਸੋਚ ਕੇ ਵੇਖੋ, ਕਲਗੀਧਰ ਪਾਤਸ਼ਾਹ ਨੇ ਚਾਰ ਸਾਹਿਬਜ਼ਾਦੇ ਸਾਡੇ ਤੋਂ ਵਾਰੇ ਨੇ। ਭਾਈ ਸ਼ਬੇਗ ਸਿੰਘ, ਕਿੰਨੇ ਇਤਿਹਾਸ ਵਿੱਚ ਇਦਾਂ ਦੇ ਬਾਪ ਨੇ ਜਿਨ੍ਹਾਂ ਪਿਓ ਪੁੱਤਰਾਂ ਨੂੰ ਇਕੱਠਿਆਂ ਨੂੰ ਸ਼ਹਾਦਤ ਦੇ ਜਾਮ ਪੀਣੇ ਪਏ। ਭਾਈ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ, ਉਹਨਾਂ ਕੋਲ ਆਪਸ਼ਨ ਹੈਗੀ ਸੀ ਆਪਣਾ ਪੁੱਤ ਬਚਾ ਸਕਦੇ ਸੀ, ਪਰ ਨਹੀਂ, ਉਹਨਾਂ ਕਿਹਾ ਨਹੀਂ, ਅਸੂਲ ਵੱਡੇ ਨੇ। ਭਾਈ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਦੋਵਾਂ ਪਿਓ ਪੁੱਤਰਾਂ ਨੂੰ ਚਰਖੜੀ ਤੇ ਚਾੜ੍ਹਿਆ ਜਾਂਦਾ। ਭਾਈ ਬਾਬਾ ਬੰਦਾ ਸਿੰਘ ਬਹਾਦਰ ਚਾਰ ਸਾਲ ਸੱਤ ਮਹੀਨੇ ਦਾ ਸਾਹਿਬਜ਼ਾਦਾ ਹੈ, ਬਾਬਾ ਅਜੇ ਸਿੰਘ ਉਹਨਾਂ ਦਾ ਬੇਟਾ। ਪੁੱਤਰ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਜਾਂਦਾ ਹੈ, ਪਰ ਉਹ ਸਦਕ, ਉਹ ਸੂਰਮਾ, ਉਹ ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਅਡੋਲ, ਜਮੂਰਾ ਨਾਲ ਮਾਸ ਨੋਚਿਆ ਗਿਆ, ਨਹੁੰ ਖਿੱਚੇ ਗਏ ਬੰਦਾ ਸਿੰਘ ਬਹਾਦਰ ਦੇ, ਜਿਉਂਦੇ ਦੀਆਂ ਅੱਖਾਂ ਬਾਹਰ ਜਲਾਦਾਂ ਨੇ ਕੱਢ ਦਿੱਤੀਆਂ, ਪਰ ਸਦਕ ਦੀ ਮੂਰਤ ਡੋਲਿਆ ਨਹੀਂ, ਸ਼ਹਾਦਤ ਦੇ ਜਾਮ ਪੀ ਗਿਆ। ਅੱਜ ਵੀ ਸਜਦਾ ਕਰਦੇ ਸੀ ਉਹਨਾਂ ਯੋਧਿਆਂ ਨੂੰ। ਉਹਨਾਂ ਮਾਵਾਂ ਵੱਲ ਵੇਖੋ ਜਿਹੜੀਆਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਕਣਕ ਦੇ ਪੀਸਣੇ ਪੀਸੇ ਉਹਨਾਂ ਨੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਬੰਦ ਬੰਦ ਕੱਟੇ ਗਏ। ਪਰ ਜਦੋਂ ਸ਼ਾਮਾਂ ਨੂੰ ਸੋਦਰ ਦਾ ਪਾਠ ਕਰਕੇ ਉਹਨਾਂ ਮਾਵਾਂ ਨੇ ਅਰਦਾਸ ਕੀਤੀ, ਪਤਾ ਕੀ ਬੋਲ ਸੀ ਉਹਨਾਂ ਦੇ? ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ ਹੈ, ਚਾਰ ਪਹਿਰ ਰੈਣ ਆਈ ਸੁੱਖ ਦੀ ਬਤੀਤ ਕਰਨੀ।